ਜਿੰਨਾ ਪੁਲਿਸ ਨੇ ਗੰਦ ਪਵਾ ਰਹੀ ਤੇ ਪੰਜਾਬ ਪੁਲਿਸ ਪਵਾ ਰਹੀ ਏ। ਪੁਲਿਸ ਨੂੰ ਸਾਰਾ ਪਤਾ ਘਰ ਘਰ ਤੇ ਕਿੱਥੇ ਕਿੱਥੇ ਚਿੱਟਾ ਨਹੀਂ ਵੇਚਦਾ, ਕਿੱਥੇ ਕਿੱਥੇ ਪਿਸਟਲ ਇਹਨਾਂ ਲੋਕਾਂ ਕੋਲੇ ਨੇ, ਬੁੜੀਆਂ ਬੰਦਿਆਂ ਕੋਲੇ ਪਿਸਟਲ ਨੇ। ਕਿੱਲੋਆਂ ਦੇ ਹਿਸਾਬ ਨਾਲ ਚਿੱਟਾ ਵੇਚ ਰਿਹਾ, ਕਿੱਲੋਆਂ ਦੇ ਹਿਸਾਬ ਨਾਲ।
ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ, ਇੱਟਾਂ ਪੱਥਰਾਂ ਨਾਲ ਕੀਤਾ MC ਦੇ ਘਰ ਤੇ ਹਮਲਾ, ਜਿਸ ਦੇ ਹੱਥ ਵਿੱਚ ਜੋ ਆਇਆ ਉਸ ਨਾਲ ਕੀਤਾ ਹਮਲਾ। ਜੀ ਹਾਂ, ਇਹ ਤਸਵੀਰਾਂ ਬੇਹੱਦ ਖੌਫਨਾਕ ਨੇ, ਜਿੱਥੇ ਕੁਝ ਨੌਜਵਾਨਾਂ ਨੇ ਆਪਣੇ ਹੀ ਇਲਾਕੇ ਦੇ MC ਦੇ ਘਰ ਤੇ ਹਮਲਾ ਕਰ ਦਿੱਤਾ।
ਪਾਡਾ ਪਾਡਾ ਵੇਖ ਤੂੰ।
ਆਉਂਦਾ ਚੰਗਾ ਕੱਪੜ ਖੋਲ੍ਹਿਆ ਹੀ ਹੁਣ। ਰੋੜਾ ਚੱਲਦਾ ਦੱਸੋ ਵੀ, ਐਡਾ ਭਾਰਾ ਰੋੜਾ ਚੱਲਦਾ।
ਚੁੱਪ ਕਰ। ਤੇ ਮਾਮਲਾ ਫਿਰੋਜ਼ਪੁਰ ਦੀ ਬਸਤੀ ਸੇਖਾਂਵਾਲੀ ਦਾ ਹੈ, ਜਿੱਥੇ ਇੱਕ MC ਨੂੰ ਇਲਾਕੇ ਵਿੱਚ ਵਿਕ ਰਹੇ ਚਿੱਟੇ ਦੀ ਸ਼ਿਕਾਇਤ ਕਰਨੀ ਇੰਨੀ ਮਹਿੰਗੀ ਪੈ ਗਈ ਕਿ ਕਥਿਤ ਨਸ਼ਾ ਤਸਕਰਾਂ ਤੇ ਉਸ ਦੇ ਸਾਥੀਆਂ ਨੇ MC ਦੇ ਘਰ ਤੇ ਧਾਵਾ ਬੋਲ ਦਿੱਤਾ। ਦੋਵਾਂ ਧਿਰਾਂ ਵਿਚਾਲੇ ਜੰਮ ਕੇ ਝੜਪਾਂ ਹੋਈਆਂ, ਜਿਸ ਤੋਂ ਦੁਖੀ ਹੋਏ MC ਨੇ ਥਾਣੇ ਅੱਗੇ ਧਰਨਾ ਲਾ ਦਿੱਤਾ।
ਮੇਰੇ ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ MC ਹੈ, ਪਹਿਲਾਂ ਮੈਂ MC ਸੀਗਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, SSP ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ, ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਰੱਖ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ, ਉਹਨੂੰ ਉਲਟਾ ਇਹਦੇ ਕੇਸ ਦਾ ਕੁਝ ਨਹੀਂ ਬਣਿਆ। ਰਾਤੀ ਮੈਨੂੰ ਮਾਰਨ ਆਏ ਸੱਤ ਬੰਦੇ ਪਿਸਤੌਲ ਲੈ ਕੇ। ਆਹ ਜਿਹੜੇ ਤੈਨੂੰ ਵਿਖਾਈਆਂ ਨੇ, ਉਹਨਾਂ ਕੋਲ ਆਹ ਪਿਸਤੌਲ ਸੀ ਦੇ, ਆਹ ਪਿਸਤੌਲ ਸੀ, ਪਰ ਘਰ ਘਰ ਪਿਸਤੌਲ ਨੇ। ਇਹ ਜਿਹੜੇ ਬੰਦੇ ਨੇ ਨਾ, ਛੋਟੇ ਮੁਲਾਜ਼ਮ, ਤਿੰਨ ਚਾਰ ਮੁਲਾਜ਼ਮ, ਇਹ ਤਸਕਰਾਂ ਨਾਲ ਮਿਲੇ ਹੋਏ ਨੇ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਤਸਕਰਾਂ ਦੇ ਨਾਲ। ਜੇ ਗੱਲ ਮੇਰੀ ਝੂਠੀ ਹੋ ਜਾਏ ਤੇ ਮੈਂ ਗੋਲੀ ਮਾਰ ਦਿਆਂ ਮੈਨੂੰ। ਮੈਂ ਇਸ ਗੱਲ ਦਾ ਵਾਅਦਾ ਕਰਨਾ, ਇਹ ਰਮਨ, ਝੰਜੀ, ਬਲੋਰਾ, ਜਿੰਨੀ ਮੇਰੀ ਬਸਤੀ ਨਾਲ ਗੰਦ ਪਾਇਆ, ਮੈਂ ਨਾ ਕੁਝ ਮੈਂ ਬਿਆਨ ਨਹੀਂ ਕਰ ਸਕਦਾ। ਉਹਨਾਂ ਬੰਦਿਆਂ ਨੂੰ ਫੜ ਲਓ, ਅਜੀ ਨੂੰ ਫੜ ਲਓ, ਅਜੀ ਨੂੰ ਫੜ ਲਓ, ਸੁਨੀਲ ਨੂੰ ਫੜ ਲਓ। ਇੱਕ ਗੱਲ ਝੂਠੀ ਹੋ ਜਾਏ, ਬਾਹਰ ਦੀ ਪੁਲਿਸ ਕਾਰਵਾਈ ਕਰੇ। ਕਿੰਨੇ ਲੋਕ ਮੇਰੇ ਇਲਾਕੇ ਤਸਕਰ ਉਹ ਕੰਮ
CBI ਜਾਂਚ ਕਰੇ।
ਕਿੰਨੇ ਲੋਕ ਮੇਰੇ ਇਲਾਕੇ 'ਚ, ਕਿੰਨੇ ਲੋਕ ਤਸਕਰੀ ਦਾ ਕੰਮ ਕਰ ਰਹੇ ਨੇ ਔਰ ਕਰੋੜਾਂ ਦੇ ਨਾਲ, ਔਰ ਹਰ ਘਰ ਦੇ ਵਿੱਚ ਪਿਸਤੌਲ ਏ। ਰਾਤੀ ਮੇਰਾ ਮੁੰਡੇ ਨਾਲ ਸੀ, ਮੈਂ ਬੋਲਣ ਨਹੀਂ ਦਿੱਤੇ। 3 ਵਜੇ ਆਏ ਮੈਨੂੰ ਗੋਲੀ ਮਾਰਨ ਵਾਸਤੇ, MC ਮਾਰਨਾ। MC ਦਾ ਕੰਮ ਕੀ ਹੈ ਜੀ? ਜੇ ਇਹ ਧੀ ਨੂੰ ਦੁਖੀ ਹੈ, MC ਕਹੂ। MC ਕਹਿੰਦਾ ਕਾਨੂੰਨ ਕੋਲ ਚੱਲ, ਕਾਨੂੰਨ ਨੂੰ ਆਪਾਂ ਫਰਿਆਦ ਕਰਦੇ, ਤੇਰਾ ਧਿਆਨ ਦੇਣ। ਮੈਂ ਆਨਲਾਈਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਸਿਟੀ ਫੋਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਕਿੱਧਰ ਜਾਈਏ? ਰਾਤੀ ਕੋਈ ਮਾਰ ਦਿੱਤਾ, ਕੋਈ ਮਾਰ ਦਿੰਦਾ ਫਿਰ ਠੀਕ ਸੀ। ਮੇਰੀ ਬਸਤੀ ਵਿੱਚ ਕਤਲ ਹੋਇਆ ਇਹਨਾਂ ਬੰਦੇ ਬਦੌਲਤ। ਇਹਨੇ ਝੰਜੀ ਟੌਪ ਤੇ ਚੱਲਦਾ ਪਿਆ ਤਸਕਰਾਂ ਦੇ ਨਾਲ। ਅਜੀ ਨੂੰ ਚੱਕ ਲਓ, ਬਾਹਰ ਦੀ ਪੁਲਿਸ ਲੈ ਜਾਵੇ। ਦੂਜਾ ਕੀ ਲੈਂਦੇ ਸੁਨੀਲ ਨੂੰ ਚੱਕ ਲਓ, ਕਿੰਨੇ ਪਿਸਤੌਲ ਆਣਗੇ ਬਸਤੀ ਦੇ ਵਿੱਚੋਂ ਔਰ ਇਹਨਾਂ ਦਾ ਬੰਦਾ ਨਾਂ ਟੌਪ ਚ ਆਏਗਾ।
ਇਲਾਕਾ ਵਾਸੀਆਂ ਮੁਤਾਬਕ ਉਹਨਾਂ ਦੀ ਬਸਤੀ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਜਿੱਥੇ ਅਕਸਰ ਹੀ ਪੁਲਿਸ ਸਰਚ ਅਭਿਆਨ ਚਲਾਉਂਦੀ ਹੈ, ਪਰ ਲਗਾਤਾਰ ਚੈਕਿੰਗ ਕਰਨ ਦੇ ਬਾਵਜੂਦ ਵੀ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਅਤੇ ਹੁਣ ਨਸ਼ਾ ਤਸਕਰਾਂ ਨੇ ਲੋਕਾਂ ਦੇ ਘਰਾਂ ਅੰਦਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਲੋਕਾਂ ਦਾ ਇਲਜ਼ਾਮ ਹੈ ਕਿ ਪੁਲਿਸ ਦੇ ਕੁਝ ਮੁਲਾਜ਼ਮ ਵੀ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਨੇ।
ਜਿੰਨਾ ਪੁਲਿਸ ਨੇ ਗੰਦ ਪਵਾ ਰਹੀ ਤੇ ਪੰਜਾਬ ਪੁਲਿਸ ਪਵਾ ਰਹੀ ਏ। ਪੁਲਿਸ ਨੂੰ ਸਾਰਾ ਪਤਾ ਘਰ ਘਰ ਤੇ ਕਿੱਥੇ ਕਿੱਥੇ ਚਿੱਟਾ ਨਹੀਂ ਵੇਚਦਾ, ਕਿੱਥੇ ਕਿੱਥੇ ਪਿਸਟਲ ਇਹਨਾਂ ਲੋਕਾਂ ਕੋਲੇ ਨੇ, ਬੁੜੀਆਂ ਬੰਦਿਆਂ ਕੋਲੇ ਪਿਸਟਲ ਨੇ। ਪੁਲਿਸ ਬਸਾ ਲੈ ਲੈਂਦੀ ਆ, 2 ਲੱਖ ਰੁਪਈਆ ਦੇ ਕੇ ਆਇਆ, ਉਹ ਮੁੱਛ ਨੂੰ ਤਾ ਦਿੰਦਾ। ਮੇਰਾ ਕੀ ਕਰ ਲਿਆ ਪੁਲਿਸ ਨੇ? ਮੈਂ ਤਾਂ ਚਿੱਟਾ ਵੇਚਾਂਗਾ। ਕਿਲੋਆਂ ਦੇ ਹਿਸਾਬ ਨਾਲ ਚਿੱਟਾ ਵੇਚ ਰਿਹਾ, ਕਿਲੋਆਂ ਦੇ ਹਿਸਾਬ ਨਾਲ। ਜਿਹਦਾ ਧੀ ਪੁੱਤਰ ਮਰਦਾ ਨਾ, ਉਹਦਾ ਬੱਚਾ ਰੋਂਦਾ। ਜਿਹਦੀ ਮਾਂ ਮਰਦੀ ਏ, ਪੁੱਤਰ ਮਰਦਾ ਤੇ ਮਾਂ ਰੋਵੇਗੀ ਤਾਂ ਕੀ ਕਰੇਗੀ? ਸਰਕਾਰਾਂ ਬੜਾ ਹੁਣ ਤਾਂ ਵਾਅਦੇ ਕਰਦੀਆਂ ਨੇ ਪਈਆਂ, ਕੁਛ ਨਹੀਂ ਕਰਨਾ ਸਰਕਾਰਾਂ ਨੇ। ਬਣੀ ਦੇ ਵੇਲੇ ਕੋਈ ਨਹੀਂ ਆਉਂਦਾ, ਕਿਸੇ ਦੀ ਮਰਗ ਤੇ ਕੋਈ ਨਹੀਂ ਆਉਂਦਾ। ਇਹ ਮੰਤਰੀ ਕੋਈ ਸਾਰ ਨਹੀਂ ਲੈਂਦਾ। ਹਰ ਬੰਦੇ ਕੋਲੇ ਪਿਸਟਲ ਹੈ, ਹਰ ਬੰਦੇ ਕੋਲੇ। ਗੰਦ ਪਾਤਾ ਪੁਲਿਸ ਰਲੀ ਨਾਲ। ਪੁਲਿਸ ਨੂੰ ਸਾਰਾ ਪਤਾ, ਪੁਲਿਸ ਨੂੰ ਨਾ ਚਿੜੀ, ਪੁਲਿਸ ਤੋਂ ਬਿਨਾਂ ਚਿੜੀ ਪਰ ਨਹੀਂ ਮਾਰ ਸਕਦੀ।
ਪੁਲਿਸ ਵਾਲੇ ਕਹਿ ਦਿੰਦੇ ਨੇ ਵੀ
ਇਲਾਕਾ ਵਾਸੀਆਂ ਦਾ ਇਲਜ਼ਾਮ ਹੈ ਕਿ ਜੇਕਰ ਤਸਕਰਾਂ ਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨਾਲ ਗੁੰਡਾਗਰਦੀ ਕਰਦੇ ਹੋਏ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਸੰਬੰਧੀ ਉਹ ਕਈ ਵਾਰ ਪੁਲਿਸ ਨੂੰ ਜਾਣੂ ਕਰਵਾ ਚੁੱਕੇ ਨੇ, ਪਰ ਪੁਲਿਸ ਇਹਨਾਂ ਤੇ ਕੋਈ ਵੀ ਰੋਕ ਨਹੀਂ ਲਗਾ ਰਹੀ।
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ। ਜੇ ਕੋਈ ਆਣ ਕੇ, ਨਹੀਂ ਜੀ, ਜੇ ਕੋਈ ਆਣ ਕੇ MC ਨੂੰ ਆਪਦਾ ਦੁੱਖੜਾ ਦੱਸਦਾ, ਰਾਤ MC ਨੂੰ ਮਾਰਨ ਆ ਗਏ ਨੇ। ਜੇ ਦੁਖੀ ਹੋਇਆ ਬੰਦਾ MC ਨੂੰ ਦੱਸੂਗਾ, ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ, ਚੱਕ ਦਿਓ। ਤੇ ਰਾਤ MC ਸਾਹਿਬ ਬੋਲੇ ਨਹੀਂ। ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ। ਗਰੀਬ ਬੰਦਾ ਬਸਤੀ 'ਚ ਜੀ ਨਹੀਂ ਸਕਦਾ।
ਹਾਲਾਂਕਿ ਇਸ ਦੌਰਾਨ ਪੁਲਿਸ ਨੇ ਲੋਕਾਂ ਨੂੰ ਸਮਝਾ ਬੁਝਾ ਕੇ ਧਰਨਾ ਖਤਮ ਕਰਵਾ ਦਿੱਤਾ, ਪਰ ਪੁਲਿਸ ਨੇ ਕੈਮਰੇ ਅੱਗੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਅਜਿਹੇ 'ਚ ਲੋਕਾਂ ਨੇ ਮੰਗ ਕੀਤੀ ਕਿ ਉਹਨਾਂ ਦੇ ਇਲਾਕੇ 'ਚੋਂ ਨਸ਼ੇ ਅਤੇ ਨਸ਼ਾ ਤਸਕਰ ਦੋਵਾਂ ਨੂੰ ਖਤਮ ਕੀਤਾ ਜਾਵੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.